Welcome ਹੋ ਗਿਆ ਜੀ। Welcome ਹੋ ਗਿਆ ਜੀ। ਲਾਈਕ ਡਨ ਕਰ ਦਿਓ। Welcome ਹੋ ਗਿਆ ਜੀ ਤੁਹਾਡਾ। ਆਜੋ ਜੀ ਆਜੋ, ਕਮੈਂਟ ਕਰੋ। ਲਾਈਕ ਡਨ ਕਰ ਦਿਓ। ਨੀਂਦ ਆਈ ਜਾਣ ਡਈ ਮੈਨੂੰ।
ਕਮੈਂਟ ਕਰ ਦਿਓ। ਦੇ ਲੈ। ਕਹਿੰਦੀ ਮੇਰਾ ਸਿਰ ਦੁਖਦਾ ਵਾ। ਉਹਦੇ ਵੱਲ ਨੂੰ ਤਾਂ ਲੋ ਨਹੀਂ ਜਾਣ ਡਈ ਤੇ। 5 ਮਿੰਟ ਹੋ ਗਏ ਆ, ਕੋਈ ਨਹੀਂ ਆਇਆ। ਕਮੈਂਟ ਕਮੈਂਟ ਕਰੋ। ਆਉਂਦੇ ਚਲੀ ਜਾਂਦੇ ਵੇਖ ਵੇਖ ਕੇ।
ਓਏ, ਤੇ ਚਵੜ ਚਵੜ ਕਿਸੇ ਨੂੰ ਵੀ ਕਰਨ ਦੀ ਲੋੜ ਨਹੀਂ। ਮੈਂ ਹੁਣੇ ਕੱਢ ਦੂੰ ਭੂਤ ਸਾਰਿਆਂ ਦੇ।
ਇਹਨੂੰ ਲਾਈਟ ਤੋਂ ਬੜੀ ਪ੍ਰੋਬਲਮ ਆ ਹਨਾ, ਕਿ ਲਾਈਟ ਨਾ ਜਗੇ। ਹੈਲੋ ਜੀ, ਹੈਲੋ ਹਰਦੀਪ ਸਿੰਘ, ਹਾਈ, ਹੈਲੋ ਜੀ, welcome ਹੋ ਗਿਆ ਤੁਹਾਡਾ। ਲਾਈਕ ਡਨ ਕਰ ਦਿਓ, ਲਾਈਵ ਨੂੰ ਸ਼ੇਅਰ ਕਰ ਦਿਓ। ਗ੍ਰੀਨ ਟੀ ਬਣਾ ਤੂੰ ਮੇਰੇ ਲਈ ਤੇ ਪਾਪਾ ਲਈ। ਪੀਣੀ ਤੁਸੀਂ? ਲਾਈਕ ਡਨ ਕਰ ਦਿਓ। ਕੀ ਕਹਿਣ ਡੇ ਭਾਜੀ, ਅੱਜ ਨਹੀਂ ਤੁਰੇ? ਓਏ ਤੁਰੇ ਵੀ ਨਹੀਂ ਤੇ ਤੁਸੀਂ ਗਏ ਅੱਜ ਪਹੁੰਚ ਜਾਣਾ।
ਅੱਛਾ।
ਨਹੀਂ ਨਹੀਂ, ਫਿਰ 16 ਨੂੰ, 18 ਨੂੰ ਪਹੁੰਚਣਗੇ। ਹਾਂ, ਅੱਜ ਪਹੁੰਚਣਾ? ਕਿੱਦਾਂ, ਫਲਾਈਟ ਤੇ? ਲੈ, ਵਧੀਆ ਨਹੀਂ ਫਿਰ। ਹੈਲੋ ਜੀ, ਹੈਲੋ, thank you ਜੀ, thank you like done ਕਰਨ ਵਾਸਤੇ। ਸਾਰੇ ਜਾਣੇ ਲਾਈਕ ਡਨ ਕਰੀ ਜਾਇਓ, ਲਾਈਵ ਚੱਲਦੇ ਨੂੰ ਸ਼ੇਅਰ ਕਰ ਦਿਓ। ਲਾਈਟ ਘੱਟ ਘੱਟ ਜੀ ਅੱਜ, ਹਨਾ, ਕਿ ਮੇਰੇ ਫੋਨ ਦੀ ਘੱਟ ਵਾ? ਅੱਛਾ, ਮੇਰੇ ਫੋਨ ਦੀ ਘੱਟ ਆ। ਕਿੱਥੋਂ ਦੇ ਹੋ ਤੁਸੀਂ? ਅਸੀਂ ਆ ਜੀ ਗੁਰਦਾਸਪੁਰ ਜ਼ਿਲ੍ਹਾ ਸਾਡਾ, ਪਿੰਡ ਭਾਮ ਤੋਂ। ਜੇ ਤੁਸੀਂ ਪਹਿਲੀ ਵਾਰ ਆਏ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਚੱਲਦੇ ਲਾਈਵ ਨੂੰ ਸ਼ੇਅਰ ਕਰ ਦਿਓ। ਸੇਖੋਂ ਸਾਹਿਬ, ਹੈਲੋ ਹੈਲੋ ਜੀ। ਲਾਈਕ ਡਨ ਕਰੀ ਜਾਇਓ ਨਾਲ ਦੀ ਨਾਲ ਪਲੀਜ਼ ਸਾਰੇ ਜਾਣੇ। ਲਾਈਕ ਜ਼ਰੂਰ ਡਨ ਕਰੀ ਜਾਇਓ ਸਾਰੇ ਜਾਣੇ। Thank you, thank you ਤਿੰਨ ਲਾਈਕ ਕਰਨ ਵਾਸਤੇ। ਵਾਈਫਾਈ ਔਨ ਵਾ ਮੇਰੇ phone the. Thank you, thank you so much ਵੀਰ ਜੀ। ਜੇ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਆਏ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਇੱਕ ਘੰਟਾ ਬਸ ਲਾਉਣਾ ਵਾ ਮੈਂ ਲਾਈਵ, 8 ਵਜੇ ਮੈਂ ਲਾਈਵ ਆਫ ਕਰ ਦੇਣਾ ਵਾ। ਭਾਬੀ ਜੀ, ਕੀ ਹਾਲ ਆ? ਠੀਕ ਆ, ਠੀਕ ਆ ਮੰਨੀ, ਤੂੰ ਸੁਣਾ। ਮੈਨੂੰ ਪਤਾ ਲੱਗ ਗਿਆ ਮੰਨੀ ਆ ਹੁਣ। ਬੱਚੇ ਠੀਕ ਠਾਕ ਆ? ਲਾਈਕ ਕਰਦੀ ਚੰਗਾ। ਅਸੀਂ ਮੋਗੇ ਤੋਂ ਆ। ਓਕੇ ਓਕੇ, welcome ਹੋ ਗਿਆ ਜੀ ਤੁਹਾਡਾ ਮੇਰੀ ਲਾਈਵ 'ਚ ਹਰਦੀਪ ਸਿੰਘ ਵੀਰ ਜੀ। Thank you so much, ਤੁਸੀਂ ਆਪਣਾ ਟਾਈਮ ਕੱਢ ਕੇ ਆਏ ਮੇਰੀ ਲਾਈਵ 'ਚ। ਮੋਗੇ ਵਾਲਿਆਂ ਦੀ ਬੋਲੀ ਬੜੀ ਸੋਹਣੀ ਹੁੰਦੀ ਹੈ ਨਾ। ਸਾਡੇ ਜਿਹੜੀ ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਬੋਲੀ ਨਾ ਥੋੜ੍ਹੀ ਖੜੀ ਜਿਹੀ ਹੁੰਦੀ ਆ। ਆਪਾਂ ਇੱਦਾਂ ਨਾ ਉਹ ਬੋਲਦੇ ਆ ਬੜਾ ਸਿੰਪਲ ਜਿਹਾ। ਅਸੀਂ ਪਿਆਰ ਨਾਲ ਵੀ ਗੱਲ ਕਰੀਏ ਨਾ, ਲੱਗਦਾ ਅਗਲੇ ਨੂੰ ਗੁੱਸੇ 'ਚ ਹੀ ਬੋਲਣ ਡੇ ਖਰੇ।
ਜਿਹੜੀ ਮਾਲਵੇ ਦੀ ਏਰੀਏ ਦੀ ਬੋਲੀ ਆ, ਉਹ ਕਿੰਨੀ ਪਿਆਰੀ ਨਾ। ਭਾਬੀ ਕੁਲਵੰਤ ਕਿੰਨਾ ਸੋਹਣਾ ਬੋਲਦੇ। ਮੇਰੇ ਭਾਬੀ ਵੀ ਨੇ ਮਾਲਵੇ ਦੇ, ਉਹਨਾਂ ਦੀ ਬੋਲੀ ਬੜੀ ਸੋਹਣੀ ਆ। ਮੈਂ ਪਹਿਲੀ ਵਾਰ ਆਇਆ ਤੁਹਾਡੀ ਲਾਈਵ ਸਟ੍ਰੀਮ 'ਚ। Thank you, thank you ਵੀਰ ਜੀ, thank you so ਮੱਚ ਤੁਹਾਡਾ ਮੇਰੀ ਲਾਈਵ 'ਚ ਆਉਣ ਵਾਸਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ। ਮੈਂ ਰੋਜ਼ 8 ਤੋਂ 9 ਆਉਂਦੀ ਆ ਵੈਸੇ, ਪਰ ਅੱਜ ਮੈਂ 7 ਵਜੇ ਹੀ ਆ ਗਈ ਆ। ਉੱਦਾਂ ਮੈਂ 8 ਤੋਂ 9 ਆਉਂਦੀ ਆ ਲਾਈਵ 1 ਘੰਟਾ। ਅੱਜ ਮੈਂ 1 ਘੰਟਾ ਪਹਿਲਾਂ ਹੀ ਆ ਗਈ ਹਾਂ। ਹਾਂਜੀ ਭਾਬੀ ਜੀ, ਠੀਕ ਆ ਸਭ, ਤੁਸੀਂ ਦੱਸੋ? ਹਾਂ, ਮੈਂ ਵੀ ਠੀਕ ਆ ਮੰਨੀ, ਠੀਕ ਠਾਕ ਆ, ਵਧੀਆ, ਅਸੀਂ ਠੀਕ ਠਾਕ ਆ ਸਭ। ਆਵੀਂ ਤੂੰ ਪਿੰਡ ਚੰਗਾ ਕਿਸੇ ਦਿਨ, ਬੱਚਿਆਂ ਨੂੰ ਲੈ ਕੇ ਆਈ। ਸਬਸਕ੍ਰਾਈਬ ਕਰ ਦਿੱਤਾ। Thank you, thank you so much. ਤੁਹਾਡੇ ਸਾਰਿਆਂ ਦੀ ਸਪੋਰਟ ਦੇ ਨਾਲ ਹੀ। ਮੈਸੇਜ ਨਾ ਡਿਲੀਟ ਕਰੋ ਪਲੀਜ਼, ਮੈਸੇਜ ਡਿਲੀਟ ਨਾ ਕਰੋ, ਹੋਇਆ ਰਹਿਣ ਦਿਓ, ਕੋਈ ਗੱਲ ਨਹੀਂ। ਮੈਸੇਜ ਲਾਈਵ ਤੋਂ ਬਾਅਦ ਤੇ ਆਪਣੇ ਆਪ ਉੱਡ ਹੀ ਜਾਣੇ ਨੇ। ਇੱਕ ਜਣਾ ਵਾ ਸ਼ੋ ਹੋਣ ਡਿਆ। ਰਿੱਧੀ ਫੈਮਿਲੀ, ਹੈਲੋ ਦੀ, ਹੈਲੋ ਜੀ, welcome ਹੋ ਗਿਆ ਰਿੱਧੀ ਫੈਮਿਲੀ ਤੁਹਾਡਾ। ਗਲਤੀ ਨਾਲ ਹੋ ਗਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ। ਉੱਦਾਂ ਮੈਂ ਕਿਹਾ ਸ਼ਾਇਦ ਜੇ ਤੁਸੀਂ ਆਪ ਕੀਤਾ ਵਾ ਤੇ ਰਹਿਣ ਦਿਓ ਤੁਸੀਂ ਫਿਰ। ਰਿੱਧੀ ਦੀਦੀ, ਹੋਰ ਸੁਣਾਓ, ਕਿਵੇਂ ਹੋ? ਠੀਕ ਠਾਕ ਹੋ? ਬੱਚੇ ਠੀਕ ਨੇ ਤੁਹਾਡੇ? ਵਧੀਆ ਚੱਲੀ ਜਾਂਦਾ ਚੈਨਲ ਤੁਹਾਡਾ? ਦਿਲ, ਦਿਲ, ਸਿਰ ਤੇ ਟੋਪੀ ਟੂਪੀ ਪਾ।
ਲੱਗਾ ਪਾਉਣ ਮੈਂ।
Like 5। Sarabjit vlog, welcome ਹੋ ਗਿਆ ਸਿਸਟਰ ਤੁਹਾਡਾ, thank you so much. Like ਜ਼ਰੂਰ ਕਰੀ ਜਾਇਓ। ਠੀਕ ਜਦੋਂ ਗਰੋ ਕਰਦਾ ਪਿਆ, ਜ਼ਿਆਦਾ ਗਰੋ ਨਹੀਂ ਕਰਦਾ ਪਿਆ। ਕੋਈ ਗੱਲ ਨਹੀਂ, ਹੌਲੀ ਹੌਲੀ ਗਰੋ ਕਰਨਾ ਦੀਦੀ ਸ਼ੁਰੂ ਹੋ ਜਾਣਾ ਵਾ। ਸਰਬਜੀਤ ਭੈਣੇ, ਹੋਰ ਸੁਣਾਓ ਤੁਸੀਂ? ਪ੍ਰਸ਼ਾਦਾ।